ਜੇ ਸੰਵਾਦ ਹੈ, ਫਿਰ ਵਿਵਾਦ ਨਹੀਂ ਹੈ। ਤੇ ਸਾਡੀ ਪਰੰਪਰਾ ਵਿੱਚ ਸਾਡੇ ਪੰਜਾਬ ਦੀ ਧਰਤੀ, ਜਿਹਦਾ ਪੁਰਾਣਾ ਨਾਂ ਸਪਤ ਸਿੰਧੂ ਸੀ, ਸੱਤ ਦਰਿਆਵਾਂ ਦੀ ਧਰਤੀ ਸੀ, 5000 ਸਾਲ ਦੀ ਲੈਗੇਸੀ ਹੈ। ਤੇ ਦੂਜੀ ਸਾਡੀ ਮੱਧਕਾਲ ਦੀ 5 ਸਦੀਆਂ ਦੀ ਲੈਗੇਸੀ ਹੈ। ਤੇ ਸਾਡੇ ਕੋਲ ਇਸ ਲੈਗੇਸੀ ਵਿੱਚ ਬਹੁਤ ਸਾਰੇ ਐਪਿਕ ਨੇ। ਮਹਾਭਾਰਤ ਦੇ ਵਿੱਚ ਇੱਕ ਰੈਫਰੈਂਸ ਆਉਂਦਾ ਹੈ ਕਿ ਜਦੋਂ ਪਾਂਡਵਾਂ ਨੂੰ ਵਾਰ ਸਟ੍ਰੈਟਜੀ ਦੇ ਅੰਤਰਗਤ ਸਵੈ ਇੱਛਿਤ ਬਨਵਾਸ ਮਿਲਿਆ, ਤਾਂ ਰਸਤੇ ਵਿੱਚ ਯਕਸ਼ ਪ੍ਰਸ਼ਨ ਦਾ ਪ੍ਰਸੰਗ ਹੈ, ਜਿਸ ਤੇ ਡਾਕਟਰ ਲਕਸ਼ਮਣ ਲਾਲ ਨੇ ਯਕਸ਼ ਪ੍ਰਸ਼ਨ ਨਾਟਕ ਲਿਖਿਆ। ਤਾਂ ਇੱਕ ਪਾਣੀ ਵਾਲੀ ਥਾਂ ਤੇ ਯਕਸ਼ ਹੈ, ਪਾਂਡਵਾਂ ਦੇ ਛੋਟੇ 1, 2, 3, 4 ਨਕੁਲ, ਸਹਦੇਵ, ਭੀਮ, ਅਰਜਨ ਜਾਂਦੇ ਨੇ। ਯਕਸ਼ ਕਹਿੰਦਾ ਕਿ ਮੇਰੇ ਸਵਾਲ ਦਾ ਜਵਾਬ ਦਿਓ, ਨਹੀਂ ਦੇ ਸਕਦੇ, ਉਹਨਾਂ ਨੂੰ ਮ੍ਰਿਤੂ ਲੋਕ ਨੂੰ ਪਹੁੰਚਾ ਦਿੰਦਾ। ਅਖੀਰ ਯੁਧਿਸ਼ਠਰ ਜਾਂਦਾ ਤੇ ਯਕਸ਼ ਕਹਿੰਦਾ, ਮੇਰੇ ਸਵਾਲਾਂ ਦੇ ਜਵਾਬ ਦੇ। ਉਹਨੇ ਸਵਾਲਾਂ ਦੇ ਜਵਾਬ ਦੇ ਦਿੱਤੇ। ਕਹਿੰਦਾ, ਜਾ, ਤੈਨੂੰ ਬਖਸ਼ ਦਿੱਤਾ। ਕਹਿੰਦਾ ਜੀ, ਮੇਰੇ ਭਰਾਵਾਂ ਨੂੰ ਵੀ ਜਿਉਂਦੇ ਕਰੋ। ਹੁਣ ਇਹ ਸੰਵਾਦ ਦੀ ਤਾਕਤ ਹੈ। ਉਹ ਕਹਿੰਦਾ, ਮੈਂ ਕਿਵੇਂ ਜਿਉਂਦੇ ਕਰਾਂ? ਕਹਿੰਦਾ, ਜਿੰਨੇ ਮਰਜ਼ੀ ਸਵਾਲ ਪੁੱਛੋ ਤੇ ਮੈਂ ਤੁਹਾਨੂੰ ਜਵਾਬ ਦਿਆਂਗਾ। ਉਹਨੇ ਇੱਕ ਹੋਰ ਸਵਾਲ ਪੁੱਛਿਆ। ਕਹਿੰਦਾ, ਚੱਲ ਬਸ ਠੀਕ ਹੈ, ਇੱਕ ਤੂੰ ਤੇ ਇੱਕ ਚਾਰਾਂ ਭਰਾਵਾਂ ਚੋਂ ਕਿਸੇ ਇੱਕ ਨੂੰ ਮੈਂ ਮ੍ਰਿਤੂ ਲੋਕ ਤੋਂ ਵਾਪਸ ਜੀਵਤ ਲੋਕ 'ਚ ਲਿਆਉਣਾ, ਬੋਲ ਕਿਹਨੂੰ ਲੈ ਕੇ ਆਵਾਂ? ਉਹ ਕਹਿੰਦਾ ਜੀ, ਨਕੁਲ ਨੂੰ ਜਿਉਂਦਾ ਕਰ ਦਿਓ। ਉਹਨੇ ਕਿਹਾ ਵੀ ਤੂੰ ਆਪਣੇ ਸਕੇ ਭਰਾ ਭੀਮ ਤੇ ਅਰਜੁਨ ਨੂੰ ਛੱਡ ਕੇ ਨਕੁਲ ਕਿਉਂ ਕਿਹਾ? ਕਹਿੰਦਾ ਜੀ, ਅਸੀਂ ਦੋ ਮਾਵਾਂ ਦੇ ਪੰਜ ਪੁੱਤਰ ਹੈ। ਪਹਿਲੀ ਮਾਂ ਦੇ ਤਿੰਨ ਪੁੱਤਰ, ਮੈਂ ਉਹਨਾਂ ਚੋਂ ਜਿਉਂਦਾ, ਮੇਰੀ ਮਾਂ ਦੀਆਂ ਅੱਖਾਂ ਠੰਡੀਆਂ ਨੇ। ਤੇ ਦੂਜੀ ਮਾਂ ਦੇ ਦੋ ਪੁੱਤਰ, ਇਹ ਸਭ ਤੋਂ ਛੋਟਾ ਹੈ, ਜੇ ਦੂਜੀ ਮਾਂ ਦਾ ਇੱਕ ਪੁੱਤਰ ਬਚ ਜਾਏਗਾ, ਸਾਡੇ ਦੋਵੇਂ ਮਾਵਾਂ ਦੀਆਂ ਅੱਖਾਂ ਠੰਡੀਆਂ ਹੋਣਗੀਆਂ। ਤੇ ਯਕਸ਼ ਕਹਿੰਦਾ, ਜਾ, ਤੁਹਾਨੂੰ ਪੰਜਾਂ ਨੂੰ ਜਿਉਂਦਾ ਕੀਤਾ। ਮਾਂ ਦੀ ਤਾਕਤ, ਮਾਂ ਬੋਲੀ ਦੀ ਤਾਕਤ। ਬੱਚੇ ਸਾਂ ਤਾਂ ਲੜਦੇ ਸਾਂ, ਮਾਂ ਮੇਰੀ ਹੈ, ਮਾਂ ਮੇਰੀ ਹੈ। ਵੱਡੇ ਹੋਏ ਤਾਂ ਲੜਦੇ ਹਾਂ, ਮਾਂ ਤੇਰੀ ਹੈ, ਮਾਂ ਤੇਰੀ ਹੈ। ਅਸੀਂ ਮਾਂ ਤੇ ਮਾਂ ਬੋਲੀ ਦੀ ਤਾਕਤ ਨਾਲ ਜਿਉਂਦੇ ਹਾਂ। ਮੇਰੇ ਸਾਹਮਣੇ ਬੈਠਾ ਸਤਪਾਲ ਭੀਖੀ, ਇਹਦੀ ਕਵਿਤਾ ਹੈ ਕਿ ਮੇਰਾ ਰੰਗ ਬਹੁਤ ਕਾਲਾ ਹੈ, ਮੈਨੂੰ ਸਾਰੇ ਕਹਿੰਦੇ ਨੇ ਤੂੰ ਕਾਲਾ ਹੈ, ਕਾਲਾ ਹੈ, ਕਾਲਾ ਹੈ, ਪਰ ਮੇਰੀ ਮਾਂ ਫਿਰ ਵੀ ਸਵੇਰੇ ਮੇਰੇ ਮੱਥੇ ਤੇ ਕਾਲਾ ਟੀਕਾ ਲਾਉਂਦੀ ਹੈ, ਕਿਤੇ ਮੈਨੂੰ ਨਜ਼ਰ ਨਾ ਲੱਗ ਜਾਵੇ। ਤੇ ਜੇ ਅਸੀਂ ਦੁਨੀਆ 'ਚ ਰਹਿਣਾ ਹੈ ਤਾਂ ਆਪਣੀ ਮਾਂ ਬੋਲੀ ਨਾਲ ਜਿਉਂਦੇ ਰਹਿਣਾ ਹੈ। ਤੇ ਦੂਸਰੀ ਸੰਵਾਦ ਦੀ ਪਰੰਪਰਾ ਜਦੋਂ ਜੀਵਤ ਹੋਈ 550 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਵੱਲੋਂ, ਉਹਨਾਂ ਨੇ ਕਿਹਾ ਕਿ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਪਰ ਅਗਲਾ ਸਟੈਂਜਾ ਵੀ ਕਿਹਾ ਕਿ ਜੇ ਸੰਵਾਦ ਹੋ ਨਾ ਰਿਹਾ ਹੋਵੇ, ਰੋਸ ਨਾ ਕੀਜੈ ਉੱਤਰ ਦੀਜੈ, ਰੋਸ ਨਾ ਕੀਜੈ ਉੱਤਰ ਦੀਜੈ। ਪਰ ਜੇ ਲੱਗੇ ਫਿਰ ਵੀ ਕੁਝ ਨਹੀਂ ਹੋ ਰਿਹਾ, ਫਿਰ ਤੀਜਾ ਨੁਕਤਾ ਦੱਸਿਆ ਕਿ ਪੜ੍ਹ ਅੱਖਰ ਇਹੋ ਬੁੱਝੀਐ, ਮੂਰਖ ਨਾਲ ਨਾ ਲੁੱਝੀਐ। ਅਸੀਂ ਸੰਵਾਦ ਦੀ ਤਾਕਤ ਬਣਾਉਣੀ ਹੈ। ਔਰ ਪ੍ਰਥਮ ਪਾਤਸ਼ਾਹ ਨੇ 70 ਵਰਿਆਂ ਦੀ ਆਰਜਾ ਦੇ ਦਰਮਿਆਨ 24 ਸਾਲਾਂ 'ਚ 36,000 ਕਿਲੋਮੀਟਰ ਦਾ ਸਫ਼ਰ ਆਪਣੇ ਸਾਥੀ ਮਰਦਾਨੇ ਨੂੰ ਨਾਲ ਲੈ ਕੇ, ਜੋ 10 ਸਾਲ ਵੱਡਾ ਸੀ, ਉਸ ਦੀ ਰਬਾਬ ਲੈ ਕੇ ਵਿਚਾਰ ਨੂੰ ਪੂਰੀ ਦੁਨੀਆ ਤੱਕ ਪਹੁੰਚਾਇਆ। ਅਸੀਂ ਉਸ ਵਿਚਾਰ ਦੇ ਵਾਰਸ ਹਾਂ, ਉਸ ਸੰਵਾਦ ਦੇ ਵਾਰਸ ਹਾਂ। ਤੇ ਜੇ ਅੱਜ ਤੋਂ 550 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਪੈਦਲ ਜਾ ਕੇ ਪੂਰੀ ਦੁਨੀਆ ਦੇ ਵਿੱਚ ਮਾਂ ਬੋਲੀ ਪੰਜਾਬੀ ਰਾਹੀਂ ਵਿਚਾਰ ਦੀ ਤਾਕਤ ਨੂੰ, ਬੌਧਿਕਤਾ ਨੂੰ ਪਹੁੰਚਾ ਸਕਦੇ ਨੇ, ਜਿਸ ਕਰਕੇ ਫਿਰ ਅਲਾਮਾ ਇਕਬਾਲ ਨੂੰ ਕਹਿਣਾ ਪਿਆ, "फिर उठी आखिर सदा तौहीद की पंजाब से, हिंद को एक मर्द कामिल ने जगाया ख्वाब से।" ਮਰਦ ਕਾਮਿਲ, ਕਾਮਲ ਮਰਦ ਚਿੰਤਕ ਹੈ, ਸਕਾਲਰ ਹੈ, ਪੋਇਟ ਹੈ ਤੇ ਉਸ ਪਰੰਪਰਾ ਦੇ ਅਸੀਂ ਵਾਰਸ ਹੈ।